ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਆਵਾਜਾਈ ਦੀ ਮੰਗ ਨੂੰ ਮੁੱਖ ਰੱਖਦੇ ਹੋਏ, ਲੋਕਾਂ ਦੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਦੱਸਦੇ ਕਿ ਪ੍ਰਸ਼ਾਸਨ ਦੇ ਵੱਲੋਂ ਬਾਜ਼ਾਰਾਂ ਦੇ ਵਿੱਚ ਜਿਹੜੇ ਨਾਜਾਇਜ਼ ਕਬਜ਼ੇ ਕੀਤੇ ਹੋਏ ਸੀ ਦੁਕਾਨਦਾਰਾਂ ਦੇ ਵੱਲੋਂ, ਉਹਨਾਂ ਨੂੰ ਹਟਾਇਆ ਗਿਆ। ਉਹਨਾਂ ਦੇ ਵੱਲੋਂ ਇੱਕ ਖਾਸ ਮੁਹਿੰਮ ਛੇੜੀ ਗਈ ਹੈ ਤੇ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਫੜੀ ਵਾਲਿਆਂ ਦਾ ਪ੍ਰਸ਼ਾਸਨ ਦੇ ਉੱਤੇ ਕੋਈ ਜ਼ੋਰ ਨਹੀਂ ਚੱਲਿਆ। ਹਾਲਾਂਕਿ ਰੋਂਦੇ ਰਹੇ, ਕੁਰਲਾਉਂਦੇ ਰਹੇ, ਲਗਾਤਾਰ ਤਰਲੇ ਮਿੰਨਤਾਂ ਕਰਦੇ ਰਹੇ, ਪਰ ਪ੍ਰਸ਼ਾਸਨ ਨੇ ਉਹਨਾਂ ਦੀ ਇੱਕ ਨਹੀਂ ਸੁਣੀ। ਹਾਲਾਂਕਿ ਲੋਕਾਂ ਦੇ ਨਾਲ ਬਹਿਸ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਪਰ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਹੁਣ ਤਾਂ ਲੋਕ ਊਟ ਪਟਾਂਗ ਆਪਣਾ ਦਿਖਾਉਣਗੇ। ਤੇ ਇਸ ਦੇ ਨਾਲ ਦੱਸਦੇ ਕਿ ਬਟਾਲਾ ਤੋਂ ਪੂਰਾ ਮਾਮਲਾ ਸਾਹਮਣੇ ਆਇਆ, ਜਿੱਥੇ ਪ੍ਰਸ਼ਾਸਨ ਹੈ ਜਿਹੜਾ ਦੁਕਾਨਾਂ ਦੇ ਬਾਹਰ ਹੋਏ ਜਿਹੜੇ ਨਾਜਾਇਜ਼ ਕਬਜ਼ੇ ਨੇ ਉਹਨਾਂ ਨੂੰ ਹਟਾਉਣ ਵਿੱਚ ਲਗਾਤਾਰ ਆਪਣੀ ਕੋਸ਼ਿਸ਼ ਕਰ ਰਿਹਾ। ਤੇ ਇੱਕ ਵਾਰ ਮੌਕੇ ਦੇ ਕੀ ਹਾਲਾਤ ਨੇ, ਤੁਹਾਨੂੰ ਵੀ ਦਿਖਾ ਦਿੰਦੇ ਹਾਂ।
ਲਾਈ ਦਾ ਪਹਿਲਾਂ ਮੈਂ ਪਲੱਸ ਕੱਟ ਲਾਉਂਦੀ ਸਾਂ, ਹੁਣ ਬੱਚੇ ਸਿਆਣੇ ਹੋਏ ਨੇ ਮੇਰੇ, ਚਾਰ ਤੇ ਬੱਚਿਆਂ ਨੇ ਖਾ ਦੋ ਧੀਆਂ, ਵੱਡਾ ਮੁੰਡਾ ਮੇਰਾ ਬਿਮਾਰ ਪਿਆ ਹੈ।
ਆਹੋ। ਹੂੰ ਤੇ ਹੁਣ ਕੀ ਕੀਤਾ ਗਿਆ ਆ ਕੇ ਇੱਥੇ ਪ੍ਰਸ਼ਾਸਨ ਵੱਲੋਂ?
ਪਤਾ ਨਹੀਂ ਪੁੱਤਰ, ਮੈਨੂੰ ਤਾਂ ਪਤਾ ਨਹੀਂ, ਮੈਂ ਤੇ ਰੋਟੀ ਲੈ ਕੇ ਆਈ ਸਾਂ ਬੱਚੀਏ।
ਹਾਂ।
ਆਂਦੇ ਇੱਥੇ ਅੱਡੇ ਨਹੀਂ ਲੱਗਣ ਦੇ ਪੁੱਤਰ, ਰੋਟੀ ਕਿੱਥੋਂ ਕਰੀਏ ਅਸੀਂ?
ਹੂੰ।
ਸਾਡਾ ਤੇ ਸਾਰਾ ਵੀ ਨਹੀਂ ਪੁੱਤਰ, ਮੇਰਾ ਕੋਈ ਨਹੀਂ ਨਾ ਕੋਈ, ਮੇਰਾ ਕੋਈ ਨਹੀਂ ਹੈਗਾ, ਮੈਂ ਤਾਂ ਸਿਰਫ ਮਾਲਕ ਤੋਂ ਬਗੈਰ ਸਾਡਾ।
ਅੱਛਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਅੱਡਾ ਲਾਉਂਦੇ ਮਾਤਾ?
ਇਹ ਪੁੱਤਰ ਮੇਰੇ ਬੜਾ ਚਿਰ ਹੋ ਗਿਆ, ਪਹਿਲਾਂ ਮੇਰਾ ਬੰਦਾ ਲਾਂਦਾ ਸੀ, ਸਾਰਿਆਂ ਨੂੰ ਪਤਾ, ਉਹ ਲਾਂਦੇ ਸੀ, ਫਿਰ ਡੈਥ ਹੋ ਗਈ ਉਹਨਾਂ ਦੀ, ਡੈਥ ਹੋ ਗਈ, ਬਾਈ ਚੌਵੀ ਸਾਲ ਹੋ ਗਏ ਨੇ ਪੰਜੀ।
ਮਾਤਾ, ਹੁਣ ਫਿਰ ਕਿੱਦਾਂ ਜਦੋਂ ਇੱਥੋਂ ਅੱਡੇ ਚੁੱਕ ਲਿਆ, ਜਿਹੜੇ ਤੁਹਾਡੇ ਸਮਾਨ ਸੀ ਉਹ ਚੁੱਕ ਕੇ ਲੈ ਚੱਲੇ?
ਤਾਂ ਹੀ ਪੁੱਤਰ ਸਾਂਭੇ ਪੁੱਤਰ ਮੇਰੇ ਦਾਰ ਲਾ ਫੜ ਫੜ ਕੇ ਤੁਹਾਡੇ ਰੱਬ ਕੋਲ ਤਾਂ ਅਸੀਂ ਜਿਹੜੇ ਦੇ ਛੱਡਦੇ ਦਾਰ ਦੇ ਛੱਡਦੇ, ਹੌਲੀ ਹੌਲੀ ਕਰਕੇ ਹੱਥ ਜੋੜ ਕੇ ਲਾਈ ਜਾਈ ਪੁੱਤਰ। ਮੈਂ ਕਿਸੇ ਦੀ ਅਮਾਨਤ ਨਹੀਂ ਖਾਂਦੀ, ਭਾਵੇਂ ਮੈਂ ਆਪਣੇ ਘਰ ਭੁੱਖੇ ਹੀ ਰਹਿ ਲਾਂ। ਕਿੱਦਾਂ ਦੇ ਪੁੱਤਰ ਉਹ ਉਹਨਾਂ ਦੀ ਮੌਜ ਹੈ ਪੁੱਤਰ, ਅਸੀਂ ਕੀ ਕਰ ਸਕਦੇ ਹਾਂ ਲੋਕ ਹੋ ਜਾ ਅਸੀਂ ਤਾਂ ਪੁੱਤਰ ਕੁਛ ਨਹੀਂ ਪੁੱਤਰ ਅਸੀਂ ਕਰ ਸਕਦੇ।
ਜ਼ੋਰ ਨਹੀਂ ਚੱਲਦਾ।
ਪੈਂਤੀ ਸਾਲ ਹੋ ਗਏ ਜੀ ਜਨਾਬ, ਸਾਰਾ ਸਮਾਨ ਇਹਨਾਂ ਚੁਕਾ ਛੱਡਿਆ ਸਾਡਾ। ਮੁਸ਼ਕਲ ਬੜੀ ਆ ਗਈ, ਗਰੀਬ ਬੰਦਾ ਕਿੱਥੇ ਜਾਏ, ਕਿੱਥੇ ਲਾਏ ਜਨਾਬ, ਰੋਟੀ ਕਿੱਥੋਂ ਖਾਣੀ ਜੀ? ਭੁੱਖੇ ਮਰਨ ਵਾਲੀ ਗੱਲ ਹੋ ਗਈ ਜਨਾਬ।
ਪੁਲ ਬਣਨ ਤੋਂ ਬਾਅਦ ਅਹ, ਅੱਡੇ ਚੁਕਾ ਤੇ, ਫਿਰ ਪੁਲ ਬਣਨ ਤੋਂ ਬਾਅਦ ਲਾ ਦਿੱਤੇ ਗਏ, ਉਹ ਕਿੱਦਾਂ ਲੱਗੇ ਫਿਰ?
ਹਾਂਜੀ ਹਾਂਜੀ, ਲਾ ਤੇ ਉਹ ਕਮੇਟੀ ਘਰ ਗਏ ਹਾਂ, ਅਫਸਰਾਂ ਨੂੰ ਕਿਹਾ, ਫੇਰ ਲੱਗੇ ਜਨਾਬ ਅੱਡੇ।
ਤੇ ਅੱਜ ਫਿਰ ਚੁਕਾ ਦਿੱਤੇ।
ਅੱਜ ਫੇਰ ਚੁਕਾ ਤੇ ਜਨਾਬ, ਮੁਸ਼ਕਲ ਬੜੀ ਹੈ, ਬੱਚਿਆਂ ਨੂੰ ਕਿੱਥੋਂ ਪਾਲਣਾ ਜਨਾਬ, ਬੱਚੇ ਭੁੱਖੇ ਮਰਨ ਵਾਲੀ ਗੱਲ ਹੋ ਗਈ ਜੀ।
ਕੀ ਕੰਮ ਕੀ ਕਰਦੇ ਸੀ?
ਕੰਮ ਰੈਡੀਮੇਡ ਦਾ ਜੀ ਜਨਾਬ।
ਸਮਾਨ ਮਿਲ ਗਿਆ ਕਿ ਲੈ ਚੱਲੇ ਆ?
ਸਮਾਨ ਮਿਲ ਗਿਆ ਜੀ।
ਹਾਂਜੀ।
ਗੋਲ ਗੱਪੇ ਦਾ ਮੈਨੂੰ ਪੈਂਹਠ ਛਿਆਹਠ ਹੋ ਗਿਆ ਕੰਮ ਕਰਦੇ ਤੇ ਕਦੀ ਮੌਕਾ ਨਹੀਂ ਮਿਲਿਆ। ਇਹ ਪੁਲ ਢਹਿ ਗਿਆ, ਸਾਨੂੰ ਤਾਂ ਜਗ੍ਹਾ ਮਿਲ ਗਈ।
ਕੀ ਕੀਤਾ ਆ ਕੇ ਪ੍ਰਸ਼ਾਸਨ ਨੇ?
ਇਹ ਇਹਨਾਂ ਐਮਸੀਆਂ ਨੇ ਸਾਨੂੰ ਜਗ੍ਹਾ ਦਵਾਈ ਹੈ ਛੇ ਛੇ ਫੁੱਟ। ਹੁਣ ਇਹ ਧੱਕੇਸ਼ਾਹੀ ਹੋ ਗਈ ਸਾਡੇ ਨਾਲ। ਅਸੀਂ ਫਰਿਆਦ ਕਿੱਦੇ ਕਰੀਏ ਹੁਣ? ਰੱਬ ਕਰਨੀ ਹੈ।
ਸਾਨੂੰ ਤਕਰੀਬਨ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਬਟਾਲਾ ਸ਼ਹਿਰ 'ਚ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਇਨਕਰੋਚਮੈਂਟ ਹਟਾਉਣ ਦੀ, ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੀ। ਦੇਖੋ, ਇਹ ਚੈਲੰਜ ਹੈਗਾ, ਬਹੁਤ ਵੱਡਾ ਚੈਲੰਜ ਹੈ। ਲੋਕਾਂ ਨੂੰ ਵੀ ਸਿਆਣੇ ਬਣਨ ਦੀ ਲੋੜ ਹੈ। ਕੋਈ ਨਿਰਾਪੁਰਾ ਕਾਨੂੰਨ ਤੇ ਜਾਂ ਸਿਸਟਮ ਤੇ ਹੀ ਨਹੀਂ ਜ਼ਿੰਮੇਵਾਰੀ ਸੁੱਟਣੀ ਚਾਹੀਦੀ। ਲੋਕਾਂ ਦੀ, ਹਰੇਕ ਸਿਟੀਜ਼ਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਨਕਰੋਚਮੈਂਟ ਨਾ ਕਰੇ, ਕਾਨੂੰਨ ਦੀ ਉਲੰਘਣਾ ਨਾ ਕਰੇ। ਤੇ ਅਸੀਂ ਹਰੇਕ ਨੂੰ ਪਿਆਰ ਨਾਲ ਬੇਨਤੀ ਕੀਤੀ ਹੈ, ਸਭ ਦਾ ਸਮਾਨ ਹਟਾਇਆ ਔਰ ਇਹ 'ਚ ਕੁਛ ਬਹੁਤ ਸਾਰੇ ਸ਼ਹਿਰ ਵਾਸੀ ਸਹਿਯੋਗ ਵੀ ਦੇ ਰਹੇ ਸਾਨੂੰ। ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਸਾਰੀ ਇਨਕਰੋਚਮੈਂਟ ਨੂੰ ਹਟਾਈਏ। ਹੌਲੀ ਹੌਲੀ ਸਟੈਪ ਬਾਈ ਸਟੈਪ ਅਸੀਂ ਸਾਰੇ ਸ਼ਹਿਰ ਨੂੰ ਕਵਰ ਕਰ ਰਹੇ ਹਾਂ। ਤੇ ਜਿਹੜੇ ਲੋਕ ਇੱਦਾਂ ਕਰਦੇ ਆ, ਸਾਡੀ ਅਪੀਲ ਹੈ ਉਹਨਾਂ ਨੂੰ ਕਿ ਇਸ ਤਰ੍ਹਾਂ ਨਾ ਕਰਨ, ਕਾਨੂੰਨ ਦੀ ਉਲੰਘਣਾ ਨਾ ਕਰਨ। ਫਿਰ ਇਸ ਤੋਂ ਬਾਅਦ ਨੈਕਸਟ ਸਟੈਪ ਹੈ ਕਿ ਅਸੀਂ ਐਜ਼ ਪਰ ਮਿਊਨਿਸਪਲ ਐਕਟ ਕਾਰਵਾਈ ਕਰਾਂਗੇ। ਤੇ ਦੇਖੋ, ਪੁਲ ਦੇ ਉੱਪਰ, ਬ੍ਰਿਜ ਦੇ ਉੱਪਰ ਕਿਸੇ ਵੀ ਤਰੀਕੇ ਨਾਲ ਜੋ ਇਨਕਰੋਚਮੈਂਟ ਸੀ ਤੁਹਾਡੇ ਸਾਹਮਣੇ, ਉਹ ਜਾਇਜ਼ ਨਹੀਂ ਹੈਗੀ ਹੈ। ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ, ਕੋਈ ਹਾਦਸਾ ਹੋ ਸਕਦਾ, ਪਿੱਛੇ ਹਸਲੀ ਹੈਗੀ ਹੈ। ਔਰ ਵੱਡੀ ਗੱਲ ਹੈ ਕਿ ਸਾਰਾ ਜਿਹੜਾ ਰੇੜੀਆਂ ਦਾ ਕੂੜਾ ਸੀਗਾ, ਉਹ ਹਸਲੀ ਦੇ ਵਿੱਚ ਪਿੱਛੇ ਸੁੱਟਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕੀ ਹਾਲ ਹੈਗਾ। ਤੇ ਇਸ ਕਰਕੇ ਜੋ ਚੀਜ਼ ਗਲਤ ਹੈ, ਉਹ ਗਲਤ ਹੈ, ਉਹ ਸਾਰਿਆਂ ਨੂੰ ਸਮਝਣੀ ਪੈਣੀ ਹੈ ਤੇ ਉਹਨੂੰ ਸਾਨੂੰ ਸਾਰਿਆਂ ਨੂੰ ਰਲ ਕੇ ਹੀ ਉਹਨੂੰ ਠੀਕ ਕਰਨਾ ਪੈਣਾ।
ਸਰ, ਪੁਲ
ਤੁਹਾਡਾ ਸਹਿਯੋਗ ਚਾਹੀਦਾ ਜੀ, ਅਸੀਂ ਸਾਰੇ ਪਾਸੇ ਹਟਾਵਾਂਗੇ। ਤੁਸੀਂ ਕੋਆਪਰੇਟ ਕਰੋ, ਸਾਰੇ ਜਣੇ ਸ਼ਹਿਰੀ ਜਿਹੜੇ ਹੈਗੇ ਵਾਸੀ ਕੋਆਪਰੇਟ ਕਰੋ ਤੇ ਇਹਨੂੰ ਅਸੀਂ ਠੀਕ ਕਰਾਂਗੇ, ਸਾਰੇ ਰਲ ਮਿਲ ਕੇ ਠੀਕ ਕਰਾਂਗੇ।
ਤੁਸੀਂ
ਦੇਖੋ, ਰਾਤੋਂ ਰਾਤ ਤਾਂ ਕੋਈ ਚੀਜ਼ ਨਾ ਵਿਗੜਦੀ ਹੈ ਨਾ ਸੰਵਰਦੀ ਹੈ, ਠੀਕ ਹੈ ਜੀ।
ਜੀ
ਤੇ ਅਸੀਂ ਸਟੈਪ ਬਾਈ ਸਟੈਪ ਸਾਰੇ ਸ਼ਹਿਰ ਨੂੰ, ਸਾਰੀ ਰੋਡਸ ਨੂੰ ਕਵਰ ਕਰ ਰਹੇ ਹਾਂ। ਗੁਰਦਾਸਪੁਰ ਰੋਡ ਹੈ, ਡੇਰਾ ਬਾਬਾ ਨਾਨਕ ਰੋਡ ਹੈ, ਸਿਟੀ ਰੋਡ ਹੈ, ਸਾਰੀ ਜਗ੍ਹਾਵਾਂ ਤੇ ਜਾ ਰਹੇ ਹਾਂ ਤੇ ਹੌਲੀ ਹੌਲੀ ਸਾਰੇ ਕਵਰ ਕਰਾਂਗੇ। ਜਿਹੜਾ ਤੁਸੀਂ ਕਹਿ ਰਹੇ ਹੋ, ਉਸ ਤੋਂ ਇਲਾਵਾ ਬਾਕੀ ਸ਼ਹਿਰ ਵੀ ਕਵਰ ਕਰਾਂਗੇ। ਦੇਖੋ, ਇਸ ਤਰ੍ਹਾਂ ਗੈਰ ਜ਼ਿੰਮੇਦਾਰਾਨਾ ਸਟੇਟਮੈਂਟ ਦੇਣੀ ਬਹੁਤ ਸੌਖੀ ਹੁੰਦੀ ਹੈ ਤੇ ਜਿਹੜੇ ਸਹਿਯੋਗ ਨਹੀਂ ਦੇਣਾ ਚਾਹੁੰਦੇ ਉਹਨਾਂ ਕੋਲ ਬਹੁਤ ਤਰਕ ਹੈਗੇ ਊਟ ਪਟਾਂਗ ਦੇਣ ਨੂੰ।
ਜੀ,
ਤੇ ਇਸ ਕਰਕੇ ਤੁਹਾਡੇ ਸਾਹਮਣੇ ਹੀ ਹੈ, ਸਟੈਪ ਬਾਈ ਸਟੈਪ ਸਾਰੀ ਇਨਕਰੋਚਮੈਂਟ ਹਟੇਗੀ। ਤੁਸੀਂ ਕੋਆਪਰੇਟ ਕਰਿਓ, ਸਾਰੇ ਜਣੇ ਕੋਆਪਰੇਟ ਕਰਿਓ, ਸਾਰਿਆਂ ਵਾਸਤੇ ਇੱਕੋ ਰੂਲ ਲਾਗੂ ਹੋਏਗਾ। ਕੋਈ ਇੱਦਾਂ ਦੀ ਗੱਲ ਨਹੀਂ ਹੈ, ਕੋਈ ਪੱਖਪਾਤ ਨਹੀਂ ਹੋਏਗਾ ਇਹਦੇ ਅੰਦਰ।
ਜੇ ਨਾਲ
ਦੇਖੋ, ਇਹ ਚੈਲੰਜਸ ਤਾਂ ਹੈਗੇ ਹੀ ਹੈ।
ਜੀ।
ਮੈਂ ਇਹੀ ਤਾਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਸਾਰੇ ਸਹਿਯੋਗ ਦਿਓ। ਜੇ ਤੁਸੀਂ ਇਸ ਗੱਲ ਦਾ ਵਿਰੋਧ ਕਰੋਗੇ ਤੇ ਕਾਨੂੰਨ ਦੀ ਉਲੰਘਣਾ ਕਰੋਗੇ ਤਾਂ ਫਿਰ ਕਿਵੇਂ ਕੰਮ ਬਣੂਗਾ? ਇਹ ਤਾਂ ਸਾਰਿਆਂ ਨੂੰ ਕੋਆਪਰੇਟ ਕਰਨਾ ਪੈਣਾ ਨਾ, ਸਾਰਿਆਂ ਨੂੰ ਆਪਣੀ ਆਪਣੀ ਦੁਕਾਨ ਦੇ ਅੰਦਰ, ਆਪਣੀ ਆਪਣੀ ਜਗ੍ਹਾ ਦੇ ਅੰਦਰ ਰਹਿਣਾ ਪਏਗਾ। ਤੇ ਜੋ ਨਿਯਮ ਹੁੰਦੇ ਉਹ ਸਾਰਿਆਂ ਵਾਸਤੇ ਹੁੰਦੇ ਆ, ਕੋਈ ਇੱਕ ਬੰਦੇ ਵਾਸਤੇ ਨਹੀਂ ਹੁੰਦੇ ਆ। ਤੇ ਉਹਦੇ ਨਾਲ ਤੁਹਾਡਾ ਇਹ ਸ਼ਹਿਰ ਹੈ, ਇੱਥੇ ਹੀ ਕਾਰੋਬਾਰ ਕਰ ਰਹੇ ਲੋਕ, ਇੱਥੇ ਹੀ ਜੰਮੇ ਪਲੇ ਆ, ਇੱਥੇ ਹੀ ਵੱਡੇ ਹੋਏ ਆ ਤੇ ਉਹਨਾਂ ਦੀ ਸ਼ਹਿਰ ਦੀ ਬਿਹਤਰੀ ਵਾਸਤੇ ਆ। ਤੇ ਮੈਨੂੰ ਲੱਗਦਾ ਕਿ ਕੋਆਪਰੇਟ ਕਰਨਾ ਚਾਹੀਦਾ ਔਰ ਕਰ ਵੀ ਰਹੇ ਲੋਕ, ਕੋਆਪਰੇਟ ਵੀ ਕਰ ਰਹੇ।